ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਬਵੰਜਾ, ਆਓ ਸੁਣਦੇ ਹਾਂ। ਸ਼ਹੀਦਾਂ ਦੇ ਸਿਰਤਾਜ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦੇ ਪੰਜ ਪ੍ਰਮੁੱਖ ਕਾਰਨ ਕੀ ਸਨ ਤੇ ਸ਼ਹੀਦੀ ਉਪਰੰਤ ਸਿੱਖ ਪੰਥ ਦੀ ਚੜ੍ਹਦੀ ਕਲਾ ਤੇਜ਼ ਗਤੀ ਨਾਲ ਕਿਵੇਂ ਹੋਣ ਲੱਗੀ, ਇਸ ਦੇ ਕੀ ਕਾਰਨ ਸਨ, ਅੱਗੇ ਵਿਚਾਰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖੀ ਦੀ ਨੀਂਹ ਰੱਖੀ ਅਤੇ ਆਪਣੇ ਸੱਤਰ ਸਾਲ ਦੇ ਜੀਵਨ ਕਾਲ ਦੌਰਾਨ ਸਿੱਖੀ ਨੂੰ ਪੰਜਾਬ, ਭਾਰਤ ਵਿੱਚ ਦੂਰ-ਦੂਰ ਤੱਕ ਅਤੇ ਨਾਲ ਲੱਗਵੇਂ ਦੇਸ਼ਾਂ ਵਿੱਚ ਵੀ ਫੈਲਾ ਦਿੱਤਾ ਸੀ। ਸਿੱਖੀ ਦਾ ਅਰਥ ਹੈ ਸੱਚੇ ਸੁੱਚੇ ਜੀਵਨ ਜਿਊਣ ਦੀ ਜਾਚ। ਉਪਰੰਤ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਗੁਰਮੁਖੀ ਭਾਸ਼ਾ ਵਿੱਚ ਸੁਧਾਰ ਲਿਆ ਕੇ ਤੇ ਫਿਰ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਲਿਖਤੀ ਰੂਪ ਵਿੱਚ ਛੋਟੇ-ਛੋਟੇ ਕਾਇਦਿਆਂ ਦੇ ਰੂਪ ਵਿੱਚ ਤਿਆਰ ਕਰਾ ਕੇ ਪ੍ਰਚਾਰ ਸ਼ੁਰੂ ਕੀਤਾ। ਗੁਰੂ ਅਮਰਦਾਸ ਜੀ ਨੇ ਤਾਂ ਗੁਰਬਾਣੀ ਦੇ ਪ੍ਰਚਾਰ ਲਈ ਬਾਈ ਗੁਰਸਿੱਖਾਂ ਨੂੰ, ਭਾਵ ਬਾਈ ਮੰਜੀਆਂ ਦੀ ਉਪਾਧੀ ਦੇ ਕੇ ਬਾਈ ਪ੍ਰਚਾਰਕ ਦੂਰ ਦੁਰਾਡੇ ਸੱਚ ਦੀ ਬਾਣੀ, ਈਸ਼ਵਰ ਦੀ ਬਾਣੀ ਦਾ ਪ੍ਰਚਾਰ ਕਰਨ ਲਈ ਭੇਜਿਆ। ਗੁਰੂ ਰਾਮਦਾਸ ਜੀ ਨੇ ਵੀ ਗੁਰਬਾਣੀ ਪ੍ਰਚਾਰ ਬਹੁਤ ਕਰਵਾਇਆ ਤੇ ਫਿਰ ਗੁਰੂ ਅਰਜਨ ਪਾਤਸ਼ਾਹ ਨੇ ਤਾਂ ਬਾਈ ਮੰਜੀਆਂ ਦੇ ਨਾਲ-ਨਾਲ ਬਵੰਜਾ ਪੀੜ੍ਹੇ ਵੀ ਪ੍ਰਚਾਰ ਲਈ ਉਪਾਧੀ ਦੇ ਕੇ ਗੁਰਸਿੱਖਾਂ ਨੂੰ ਭੇਜਿਆ ਅਤੇ ਸਿੱਖੀ ਤੇ ਗੁਰਬਾਣੀ ਬਹੁਤ ਪ੍ਰਫੁੱਲਤ ਤੇ ਹਰਮਨ ਪਿਆਰੀ ਹੋ ਗਈ। ਲੋਕ ਬੜੀ ਤੇਜ਼ੀ ਨਾਲ ਸਿੱਖੀ ਨੂੰ ਅਪਣਾ ਰਹੇ ਸਨ, ਕਿਉਂਕਿ ਬਾਣੀ ਸੱਚ ਦਾ ਹੋਕਾ ਦੇ ਰਹੀ ਸੀ, ਸੱਚੀ ਸੁੱਚੀ ਜ਼ਿੰਦਗੀ ਜਿਊਣ ਦਾ ਤਰੀਕਾ ਦੱਸ ਰਹੀ ਸੀ, ਮਨ ਦੀ ਪਵਿੱਤਰਤਾ ਤੇ ਇਕਾਗਰਤਾ ਲਈ ਕਹਿ ਰਹੀ ਸੀ। ਲੋਕ ਖਿੱਚੇ ਆ ਰਹੇ ਸਨ ਤੇ ਸਿੱਖ ਧਰਮ ਨੂੰ ਤੇਜ਼ੀ ਨਾਲ ਅਪਣਾ ਰਹੇ ਸਨ। ਸਿੱਖੀ ਦੀ ਚੜ੍ਹਦੀ ਕਲਾ ਹਰ ਪਾਸੇ ਹੋ ਰਹੀ ਸੀ। ਸਖੀ ਸਰਵਰ ਸੰਪਰਦਾ ਦੇ ਲੋਕ ਸਿੱਖ ਧਰਮ ਨੂੰ ਅਪਣਾ ਰਹੇ ਸਨ। ਭਾਈ ਮੰਝ, ਭਾਈ ਬੈਲੋ ਵਰਗੇ ਮਹਾਂਪੁਰਸ਼ ਸਿੱਖ ਸਰਵਰ ਤੋਂ ਹਟ ਕੇ ਸਿੱਖੀ ਦੇ ਪ੍ਰਚਾਰਕ ਬਣ ਗਏ ਸਨ।
ਇਸ ਤਰ੍ਹਾਂ ਹੋਰ ਲੋਕ ਵੀ ਬੜੇ ਹੀ। ਸਖੀ ਸਰਵਰ ਪੀਰ, ਜੋ ਮੁਸਲਮਾਨ ਧਰਮ ਨੂੰ ਮੰਨਦਾ ਹੈ। ਬਾਕੀ ਧਰਮਾਂ ਦੇ ਨਾਲ-ਨਾਲ ਇਸ ਫਿਰਕੇ ਦੇ ਲੋਕ ਸਿੱਖੀ ਵੱਲ ਖਿੱਚੇ ਆ ਰਹੇ ਸਨ। ਗੁਰੂ ਜੀ ਦੀ ਸ਼ਹਾਦਤ ਦੇ ਪੰਜ ਮੁੱਖ ਕਾਰਨ ਇਹ ਸਨ। ਪਹਿਲਾ ਕਾਰਨ, ਉਸ ਸਮੇਂ ਦੇ ਬਾਦਸ਼ਾਹ ਜਹਾਂਗੀਰ ਨੂੰ ਮੁਸਲਮਾਨ ਧਰਮ ਦੇ ਆਗੂਆਂ ਵੱਲੋਂ ਇਹ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸਨ ਕਿ ਸਿੱਖ ਧਰਮ ਦਾ ਗੁਰੂ ਅਰਜਨ ਸਾਹਿਬ ਸਿੱਖੀ ਦਾ ਬਹੁਤ ਪ੍ਰਚਾਰ ਕਰ ਰਿਹਾ ਹੈ ਤੇ ਮੁਸਲਮਾਨ ਧਰਮ ਦੇ ਲੋਕ ਵੀ ਸਿੱਖੀ ਵੱਲ ਝੁਕ ਰਹੇ ਹਨ। ਜਹਾਂਗੀਰ ਨੇ ਆਪਣੀ ਤਹਿਰੀਕੇ ਜਹਾਂਗੀਰੀ ਵਿੱਚ ਵੀ ਲਿਖਿਆ ਹੈ ਕਿ ਝੂਠ ਦੀ ਦੁਕਾਨ ਜੋ ਅਰਜਨ ਚਲਾ ਰਿਹਾ ਸੀ, ਮੈਂ ਬੰਦ ਕਰਵਾਉਣ ਲਈ ਉਸ ਦੀ ਸ਼ਹੀਦੀ ਕਰਵਾਈ ਸੀ। ਇਹ ਕਿਤਾਬ ਉਸ ਦੀ ਜੀਵਨ ਕਹਾਣੀ ਹੈ। ਦੂਜਾ ਕਾਰਨ, ਚੰਦੂ ਉੱਚੇ ਸਰਕਾਰੀ ਅਹੁਦੇ 'ਤੇ ਸੀ। ਉਸ ਦੀ ਧੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਲਈ ਆਇਆ ਸੀ ਤਾਂ ਸਿੱਖਾਂ ਨੇ ਸਵੀਕਾਰ ਨਹੀਂ ਕੀਤਾ, ਕਿਉਂਕਿ ਇਸ ਰਿਸ਼ਤੇ ਪਿੱਛੇ ਚੰਦੂ ਦਾ ਹੰਕਾਰ ਬੋਲ ਰਿਹਾ ਸੀ। ਇਹ ਦੂਜਾ ਕਾਰਨ ਸੀ। ਚੰਦੂ ਨੇ ਵੀ ਜਹਾਂਗੀਰ ਦੇ ਕੰਨ ਭਰੇ ਸੀ। ਤੀਸਰਾ ਕਾਰਨ, ਖੁਸਰੋ, ਜੋ ਜਹਾਂਗੀਰ ਦਾ ਪੁੱਤਰ ਸੀ ਤੇ ਜਿਸ ਨੂੰ ਜਹਾਂਗੀਰ ਦੀ ਇਹ ਵਿਚਾਰਧਾਰਾ ਕਿ ਸਭ ਨੂੰ ਮੁਸਲਮਾਨ ਧਰਮ ਦੇ ਅੰਦਰ ਲਿਆਉਣਾ ਹੈ, ਇਹ ਗੱਲ ਉਸ ਨੂੰ ਪਸੰਦ ਨਹੀਂ ਸੀ। ਉਹ ਇੱਕ ਸੱਚਾ ਸੁੱਚਾ ਤੇ ਰਹਿਮ ਦਿਲ ਰੱਖਣ ਵਾਲਾ ਇਨਸਾਨ ਸੀ। ਉਹ ਆਪਣੇ ਪਿਤਾ ਦੀਆਂ ਨੀਤੀਆਂ ਤੇ ਜੀਵਨ ਸ਼ੈਲੀ ਨੂੰ ਪਸੰਦ ਨਹੀਂ ਕਰਦਾ ਸੀ। ਉਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਪਾਸ ਸ਼ਰਨ ਲੈਣ ਲਈ ਆਇਆ ਸੀ ਕਿ ਮੈਂ ਇੱਥੇ ਹੀ ਆਪ ਜੀ ਪਾਸ ਮਨ ਦੀ ਸ਼ਾਂਤੀ ਲਈ ਸ਼ਾਂਤਮਈ ਵਾਤਾਵਰਨ ਵਿੱਚ ਰਹਾਂਗਾ। ਇਹ ਗੱਲ ਦੇਖਦੇ ਹੋਏ ਜਹਾਂਗੀਰ ਨੇ ਖੁਸਰੋ ਨੂੰ ਬਾਗੀ ਕਰਾਰ ਦੇ ਦਿੱਤਾ। ਪਰ ਗੁਰੂ ਜੀ ਨੇ ਜੋ ਸਰਣ ਆਵੈ ਤਿਸ ਕੰਠ ਲਾਵੈ ਇਹ ਬਿਰਦ ਸੁਆਮੀ ਸੰਦਾ ਅਨੁਸਾਰ ਹੀ ਖੁਸਰੋ ਬਾਗੀ ਨੂੰ ਨਹੀਂ, ਇੱਕ ਧਰਮੀ ਮਨੁੱਖ ਨੂੰ ਸ਼ਰਨ ਦਿੱਤੀ ਸੀ। ਚੌਥਾ ਕਾਰਨ, ਗੁਰੂ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਗੱਦੀ ਨਾ ਮਿਲਣ ਕਰਕੇ ਖਾਰ ਖਾਂਦੇ ਰਹਿੰਦੇ ਸਨ ਤੇ ਸਮੇਂ-ਸਮੇਂ ਸਰਕਾਰੇ ਦਰਬਾਰੇ ਗੁਰੂ ਸਾਹਿਬ ਜੀ ਦੀਆਂ ਸ਼ਿਕਾਇਤਾਂ ਕਰਦੇ ਰਹਿੰਦੇ ਸਨ ਤੇ ਪ੍ਰਿਥੀ ਚੰਦ ਜਹਾਂਗੀਰ ਤੇ ਹੋਰ ਵੱਡੇ ਅਹੁਦੇਦਾਰਾਂ ਦੇ ਕੰਨ ਭਰਦਾ ਰਹਿੰਦਾ ਸੀ।
ਪੰਜਵਾਂ ਕਾਰਨ, ਕੁਝ ਕਵੀ ਛੱਜੂ, ਪੀਲੂ, ਸ਼ਾਹ ਹੁਸੈਨ ਵਗੈਰਾ, ਜਿਨ੍ਹਾਂ ਦੀਆਂ ਲਿਖਤਾਂ ਨੂੰ ਗੁਰੂ ਜੀ ਨੇ ਪੋਥੀ ਸਾਹਿਬ ਵਿੱਚ ਦਰਜ ਨਹੀਂ ਕੀਤਾ ਸੀ, ਉਹਨਾਂ ਨੇ ਵੀ ਜਹਾਂਗੀਰ ਦੇ ਕੰਨ ਭਰੇ ਸੀ ਕਿ ਗੁਰੂ ਅਰਜਨ ਇਸਲਾਮ ਦੇ ਖ਼ਿਲਾਫ਼ ਪ੍ਰਚਾਰ ਕਰ ਰਿਹਾ ਹੈ। ਸ਼ੇਖ ਅਹਿਮਦ ਸਰਹੰਦੀ ਕੱਟੜ ਮੁਸਲਮਾਨ ਆਗੂ ਸੀ, ਜਿਸ ਦੀ ਪਹੁੰਚ ਜਹਾਂਗੀਰ ਤੱਕ ਸੀ। ਉਸ ਨੇ ਵੀ ਗੁਰੂ ਸਾਹਿਬ ਬਾਰੇ ਜਹਾਂਗੀਰ ਦੇ ਕੰਨ ਭਰੇ ਸੀ ਕਿ ਗੁਰੂ ਅਰਜਨ ਮੁਸਲਮਾਨ ਧਰਮ ਲਈ ਭਵਿੱਖ ਵਿੱਚ ਵੱਡਾ ਖ਼ਤਰਾ ਹੈ। ਜਿਸ ਤਰ੍ਹਾਂ ਉਹ ਆਪਣੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ, ਇਸ ਤਰ੍ਹਾਂ ਤਾਂ ਪੰਜਾਬ ਵਿੱਚ ਮੁਸਲਮਾਨ ਧਰਮ ਨੂੰ ਕਾਫ਼ੀ ਨੁਕਸਾਨ ਪਹੁੰਚੇਗਾ, ਲੋਕ ਸਿੱਖ ਬਣ ਜਾਣਗੇ। ਇਹ ਪੰਜ ਪ੍ਰਮੁੱਖ ਕਾਰਨ ਬਣੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਦੇ। ਬਾਗੀ ਖੁਸਰੋ ਨੂੰ ਸ਼ਰਨ ਦੇਣ ਕਾਰਨ ਗੁਰੂ ਜੀ ਨੂੰ ਲਾਹੌਰ ਬੁਲਾਇਆ ਗਿਆ। ਸਜ਼ਾ ਦੇ ਰੂਪ ਵਿੱਚ ਸੁਣਾਇਆ, ਦੋ ਲੱਖ ਰੁਪਏ ਜੁਰਮਾਨਾ ਦੇ ਦਿਓ ਜਾਂ ਧਰਮ ਬਦਲੋ ਜਾਂ ਮੌਤ ਕਬੂਲ ਕਰ ਲਓ। ਗੁਰੂ ਜੀ ਨੇ ਮੌਤ ਕਬੂਲ ਕਰ ਲਈ, ਸ਼ਹੀਦੀ ਦੇਣਾ ਪ੍ਰਵਾਨ ਕਰ ਲਿਆ। ਪਰ ਜਾਬਰ ਜਹਾਂਗੀਰ ਨੇ ਮੌਤ ਦੀ ਸਜ਼ਾ ਭਿਆਨਕ ਦੇਣ ਲਈ ਗੁਰੂ ਸਾਹਿਬ ਜੀ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ। ਉੱਪਰੋਂ ਸਿਰ 'ਤੇ ਗਰਮ ਰੇਤਾ ਪਾ ਕੇ ਫਿਰ ਦੇਗ ਵਿੱਚ ਪਾ ਕੇ ਉਬਾਲਿਆ ਗਿਆ। ਫਿਰ ਸਰੀਰ 'ਤੇ ਪਏ ਛਾਲੇ। ਰਾਵੀ ਦਰਿਆ ਦੇ ਠੰਡੇ ਪਾਣੀ ਵਿੱਚ ਗੁਰੂ ਜੀ ਨੂੰ ਸੁੱਟ ਦਿੱਤਾ। ਇਸ ਤਰ੍ਹਾਂ ਗੁਰੂ ਜੀ ਨੂੰ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ। ਧੰਨ ਗੁਰੂ ਅਰਜਨ ਸਾਹਿਬ ਜੀ, ਧੰਨ ਗੁਰੂ ਅਰਜਨ ਸਾਹਿਬ ਜੀ। ਜਹਾਂਗੀਰ ਦੇ ਹੁਕਮ ਦੇਣ ਅਨੁਸਾਰ ਸਜ਼ਾ ਦੇਣ ਦਾ ਕੰਮ ਚੰਦੂ ਨੇ ਨਿਭਾਇਆ ਸੀ। ਗੁਰੂ ਜੀ "ਤੇਰਾ ਭਾਣਾ ਮਿੱਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮੰਗੇ" ਵਾਲੀ ਅਵਸਥਾ ਵਿੱਚ ਰਹੇ। ਪਰਮਾਤਮਾ ਦਾ ਭਾਣਾ ਮੰਨ ਕੇ ਸ਼ਹੀਦੀ ਦੇ ਦਿੱਤੀ। ਇਸ ਸ਼ਹੀਦੀ ਨੇ ਸਿੱਖਾਂ, ਹਿੰਦੂਆਂ ਤੇ ਕੁਝ ਕੁ ਚੰਗੇ ਮੁਸਲਮਾਨਾਂ ਦੇ ਹਿਰਦੇ ਨੂੰ ਸੱਟ ਮਾਰੀ। ਲੋਕਾਂ ਵਿੱਚ ਰੋਹ ਪੈਦਾ ਹੋ ਗਿਆ ਕਿ ਗੁਰੂ ਜੀ ਦਾ ਕੋਈ ਕਸੂਰ ਨਹੀਂ ਸੀ, ਉਹ ਤਾਂ ਸਿਰਫ਼ ਆਪਣੇ ਧਰਮ ਦਾ ਪ੍ਰਚਾਰ ਕਰਦੇ ਸਨ ਜੋ ਸੱਚੀ ਸੁੱਚੀ ਜ਼ਿੰਦਗੀ ਜਿਊਣ ਦੀ ਪ੍ਰੇਰਨਾ ਦਿੰਦਾ ਹੈ। ਤਾਂ ਇਸ ਗੱਲ ਦਾ ਗੁੱਸਾ ਲੋਕਾਈ ਵਿੱਚ ਬੜੀ ਦੂਰ ਦੂਰ ਤੱਕ ਤੇਜ਼ੀ ਨਾਲ ਫੈਲਣ ਲੱਗਾ। ਇਹ ਸੋਚ ਕੇ ਗੁਰੂ ਅਰਜਨ ਪਾਤਸ਼ਾਹ ਨੇ ਆਪਣੀ ਸ਼ਹੀਦੀ ਦੇ ਕੇ ਇੱਕ ਸੱਚੇ ਧਰਮ ਦੀ ਨੀਂਹ ਨੂੰ ਮਜ਼ਬੂਤ ਕੀਤਾ।
ਜਿਸ ਦਾ ਅਸਰ ਇਹ ਹੋਇਆ, ਸਿੱਖੀ ਹੁਣ ਹੋਰ ਤੇਜ਼ੀ ਨਾਲ ਫੈਲਣ ਲੱਗੀ। ਸੱਚ ਤਾਂ ਸੱਚ ਹੀ ਹੁੰਦਾ ਹੈ, ਸੱਚ ਦੀ ਮੌਤ ਕਦੀ ਨਹੀਂ ਹੁੰਦੀ। ਸ਼ਹੀਦੀ ਉਪਰੰਤ ਦੋ ਹਫ਼ਤੇ ਬਾਅਦ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਐਲਾਨ ਕਰ ਦਿੱਤਾ ਕਿ ਹੁਣ ਅਸੀਂ ਇਸ ਤਰ੍ਹਾਂ ਜ਼ੁਲਮ ਨਹੀਂ ਸਹਾਂਗੇ, ਅਸੀਂ ਸਵੈਮਾਨ ਤੇ ਅਣਖ ਵਾਲੀ ਜ਼ਿੰਦਗੀ ਜੀਵਾਂਗੇ, ਸ਼ਸਤਰ ਚੁੱਕਾਂਗੇ। ਸਾਰੇ ਪਾਸੇ ਸਿੱਖਾਂ ਨੂੰ ਸੁਨੇਹੇ ਭੇਜ ਦਿੱਤੇ ਕਿ ਚੰਗੇ ਘੋੜੇ, ਹਥਿਆਰ ਸਾਨੂੰ ਭੇਟ ਕਰੋ ਤੇ ਜਵਾਨੀਆਂ ਵੀ ਭੇਟ ਕਰੋ। ਥੋੜ੍ਹੇ ਹੀ ਸਾਲਾਂ ਵਿੱਚ ਗੁਰੂ ਜੀ ਨੇ ਬਾਈ ਸੌ ਘੋੜਸਵਾਰ ਦੀ ਫੌਜ ਤਿਆਰ ਕਰ ਲਈ ਸੀ ਤੇ ਜਹਾਂਗੀਰ ਦੀਆਂ ਫੌਜਾਂ ਦੇ ਚਾਰ ਹਮਲਿਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਭਾਵ ਹਾਰ ਦਿੱਤੀ ਸੀ। ਇੱਥੋਂ ਹੀ ਸਿੱਖੀ ਦੀ ਸ਼ਾਨ ਤੇ ਸਵੈਮਾਨ ਦੀ ਯਾਤਰਾ ਸ਼ੁਰੂ ਹੁੰਦੀ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।